ਬੀਤੀ ਰਾਤ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਪਹਿਲਾਂ ਆਪਸ ਵਿੱਚ ਝਗੜੇ ਸਨ ਜਿਸ ਤੋਂ ਬਾਅਦ ਦੋਨਾਂ ਧਿਰਾਂ ਨੇ ਸਿਵਲ ਹਸਪਤਾਲ ਵਿੱਚ ਇਕੱਠੀਆਂ ਹੋ ਗਈਆਂ ਅਤੇ ਇੱਕ ਧਿਰ ਜਦੋਂ ਡਾਕਟਰ ਦੇ ਕਮਰੇ ਵਿੱਚ ਡਾਕਟਰ ਨੂੰ ਚੈੱਕਅਪ ਕਰਵਾ ਰਹੀਆਂ ਸੀ ਤਾਂ ਇਸੇ ਦੌਰਾਨ ਦੂਜੀ ਧਿਰ ਨੇ ਕੁਝ ਨੌਜਵਾਨਾਂ ਨੇ ਡਾਕਟਰ ਦੇ ਕਮਰੇ ਵਿੱਚ ਆ ਕੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਹਸਪਤਾਲ ਵਿੱਚ ਵੀ ਭੰਨ ਤੋੜ ਕੀਤੀ ਡਿਊਟੀ ਤੇ ਤਣਾਅ ਡਾਕਟਰ ਰੋਹਿਤ ਨੇ ਭੱਜ ਕੇ ਆਪਣੀ ਜਾਨ ਬਚਾਈ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਸੀਸੀਟੀਵੀ ਦੀ ਵੀਡੀਓ ਸਾਹਮਣੇ ਆਈ ਹੈ ਜੋ ਕਿ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਹਮਲਾਵਰ ਪਹਿਲਾਂ ਵਾਰਡ ਵਿੱਚ ਕੱਪੜੇ ਨਾਲ ਆਪਣਾ ਮੂੰਹ ਬੰਦਦੇ ਹਨ ਅਤੇ ਡਾਕਟਰ ਦੇ ਕਮਰੇ ਵਿੱਚ ਆ ਕੇ ਦੂਜੀ ਧਿਰ ਤੇ ਹਮਲਾ ਕਰ ਦਿੰਦੇ ਹਨ ਜਿਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਹਨ ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ ਰੋਪੀਆਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਗੱਲਬਾਤ ਕਰਦੇ ਹਾਂ ਇਸ ਸਬੰਧੀ ਡਾਕਟਰ ਸਹਿਬਾਨਾ ਨਾਲ ਕੀ ਕਹਿਣਾ ਹੈ ਉਹਨਾਂ ਦਾ ਬੀਨਾ ਕੁਮਾਰੀ ਸਿਵਲ ਹਸਪਤਾਲ ਨਗਰਵਾਸਪੁਰ ਐਜ਼ ਅ ਸਟਾਫ ਵਿੱਚ ਕੰਮ ਕਰਦੀ ਹੂਣ ਔਰ ਮੈਂ ਜੋ ਰਾਤ ਤੇ ਬੀਤਿਆ ਜਿਹੜਾ ਸਮਾਂ ਯਾਰ ਰਾਤ ਬਹੁਤ ਹੰਗਾਮਾ ਹੋ ਚੁੱਕਾ ਏ ਤੇ ਲੇਕਿਨ ਇੱਥੇ ਜੋ ਹੰਗਾਮਾ ਹੋਇਆ ਡਾਕਟਰ ਰੋਹਿਤ ਪ੍ਰੈਜੈਂਸੀ ਕਿ ਔਰ ਜਿਹੜੀ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਸੇ ਹੈ ਰਿਤੂ ਉਹ ਵੀ ਪ੍ਰੈਜੈਂਟ ਸੀਗੀ ਜਦਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਐਦਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸਪਤਾਲ ਦੇ ਵਿੱਚ ਨਾ ਕਰਨ ਬਸੇ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਬਟ ਹਸਪ ਗਮਜਣਾ ਨਾ ਕਰਨ ਤਾਂ ਕਿ ਜਿਹੜੀ ਆ ਸਟਾਈਟ ਜਿਹੜੀ ਸਕਿਉਰਟੀ ਜਿਹੜੀ ਉਹ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਟਾਈਟ ਸਕਿਉਰਟੀ ਦਿੱਤੀ ਜਾਵੇ ਤਾਂ ਕਿ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕੰਨਾ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਹੈ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮਲਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰਸ ਜਿਹੜੇ ਆ ਉੱਥੇ ਚੋ ਕਿੰਨੇ ਬੈਠਾ ਨਾਤਰੰਦੀਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਾਨੂੰ ਟਾਈਟ ਤੋਂ ਟਾਈਟ ਸਿਕਿਉਰਿਟੀ ਜਰੀਏ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ ਕਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਨ ਆਏ ਨੇ ਹੁਣ ਇਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਕੇ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਸਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਿਆ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨਾਂ ਨੂੰ ਪੈਗ ਇੱਥੇ ਬਹੁਤ ਭਾਂਡ ਤੋੜ ਕੀਤੀ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪਰੇ ਰੂਮ ਚ ਬਹੁਤ ਭਾਂਡ ਤੋੜ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਕੁਟਦੇ-ਕੁਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਬਹੁਤ ਜ਼ਿਆਦਾ ਉਹਨਾਂ ਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ ਉਹ ਵੀ ਸੀ ਉਸ ਟਾਈਮ ਉਹਨਾਂ ਐ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰ ਸਾਨੂੰ ਉਸ ਟਾਈਮ ਐ ਸੀ ਕੀ ਕਿਹੜਾ ਚਾਹੋਗੇ ਜਿਹੜੀ ਕਰਨਾ ਬਾਕੀ ਹੈ ਦੇਖੋ ਸਾਡੀ ਪ੍ਰੋਸੈਸ਼ਨ ਤੋਂ ਇਹੀ ਮੰਗ ਆ ਜੀ ਅਸੀਂ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਅੱਛੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇ ਬੱਜੇ ਸਿ ਚੱਲਦੀ ਰਹਿੰਦੀ ਹੈ ਸਾਡੇ ਕੋ ਫੀਮੇਲ ਸਟਾਫ ਵੀ ਨੇ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰਸ ਵੀ ਪੈਸੈਂਟ ਹੁੰਦੇ ਨੇ ਹੁਣ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਥੀਸ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪ ਸਾਡੀ ਪ੍ਰੋਸੀਜਨ ਵੈਸੇ ਹੀ ਮੰਗਦਾ ਕਿ ਇੱਥੇ ਓਵਰ ਦਾ ਫਲੋਕ ਇੱਕ ਵਧੀਆ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਐ ਸਾਰੀ ਐਮਐਟਸ ਸਾਂਭ ਲਈ ਉਹਨੇ ਸਾਨੂੰ ਕੋਈ ਨਹੀਂ ਪ੍ਰੋਵਾਈਡ ਕੀਤਾ ਜਾ ਹੁਣ ਸ਼ਿਕਾਇਤ ਆਪੀ ਕਲ ਨੂੰ ਜੀ ਹਾਂ ਜੀ ਸਾਡੇ ਵੱਲੋਂ ਪੁਲਿਸ ਨੂੰ ਕੱਲ ਰਾਤ ਦੀ ਸ਼ਿਕਾਇਤ ਕਰ ਦਿੱਤੀ ਗਈ ਸੀ ਉਸ ਦੀ ਵੀਡੀਓ ਆਈ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ ਕੱਲ ਕੱਲ ਈਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਦੁਰਘੋੜੜੋੜ ਕਰਨ ਦਾ ਜਿਹੜਾ ਹੈਗਾ ਬਾਕੀ ਸਾਹਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਜਾਂ 5 ਮਿੰਟਾਂ 'ਚ ਮੋਕੇ ਤੇ ਆ ਗਏ ਚੁੱਕੇ ਸੀ ਉਹਦੇ ਤੇ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ ਤੋਂ ਉਹਨਾਂ ਦੇ ਆਪਸ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਲੜਕਾਤਿਆ ਹੋਇਆ ਹੈ ਤੋ ਉਹ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਪੰਚ ਸਾਹਿਬ ਨਾਲ ਗੱਲ ਕਰ ਪਈ ਸੀ ਜੀ ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਵੀ ਅਸੀਂ ਅੱਜ ਜਿਹੜੇ ਵੈਲੂਮੈਂਟ ਜਿਹੜੇ ਡਿਸਟ੍ਰਿਕਟ ਵੈਲੂਮੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਂਗੇ ਪਰ ਅਸੀਂ ਉਹ ਜਿਹੜੇ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਆ ਕਿਹਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਅਮਲ ਵਿੱਚ ਲਿਆਵਾਂਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਿਕਲੀ ਨਾ ਡਿਸਟ੍ਰਿਬਿਊਟਿਵਲੀ ਆ ਗਿਆ ਹੈ ਸੀਵਲ

is around 1 lakh oh bhi it could be recovered from the persons jinna ne eh property da damage kita so yeah. that it becomes as a deterrent to one and all jehde public place te jaake public property da nuksan karde ਸਸੋਟੀ ਜਿਹੜੇ ਡਿਵੈਲਪਮੈਂਟ ਜਿਹੜੇ ਪ੍ਰੋਵੀਜ਼ਨਸ ਹੈਗੇ ਆਪਸੋਸਟਲੀ ਸਕਿਉਰਟੀ ਦੇ ਨੋ ਅਵੇਨਸਸ ਕਿਤਾ ਲਾ ਰਗਾ ਅਕੋਰਡਿੰਗਲੀ ਜਿਹੜਾ ਅਸੋਸੀਏਸ਼ਨ ਸ਼ੀਟ ਲਿਮਿਟ ਕਰਾ ਲਗੀ ਸਰ ਅਜੇ ਚ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈ ਕਿ ਇੱਥੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਦੇ ਡਾਕਟਰਸ ਦੇ ਵੀ ਕੋਈ ਸ਼ੱਟਾ ਸੁਤਾ ਲੱਗੀ ਹੈ ਇਹੋ ਜੀ ਕੋਈ ਗਲਤ ਨਹੀਂ ਹੈ ਜੀ ਉਹ ਦੋਨੋਂ ਵੈਲੂਐਂਟ ਪਾਰਟੀਆਂ ਦੇ ਡਾਕਟਰ ਦੇ ਨਾਲ ਇਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇਨਸੀਡੈਂਟ ਸਾਹਮਣੇ ਨਹੀਂ ਆਇਆ ਸਰ 200 ਬੈਡ ਦਾ ਹਸਪੀਟਲ ਹੈਗਾ ਲੇਕਿਨ ਸਿਰਫ ਰਾਤ ਨੂੰ ਸਿਰਫ ਦਿਨੇ ਇੱਕੋ ਪੁਲਿਸ ਕਰਮੀ ਜਿਹੜਾ ਤਨਾਤ ਉਹ ਅਸੀਂ ਵੈਲੂਐਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸ਼ੱਟ ਪਰਸੈਪਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਕੇ ਅਸੀਂ ਕਰ ਦੇਗੇ ਉਹ ਅਸੀਂ ਵੈਲੂਐਂਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਕਭੇ ਮਿਲ ਚੁਕਾ। ਰੋਪੀਟ ਲੇਸੋ ਐ ਕੋਈ ਜਦ ਪਤਲਾ ਕਾ ਪਛਾਣ ਹੋਏ ਕਿਸੇ। ਦੇਖੋ ਜੀ ਇਹ ਬੰਦੇ ਆਇਡੈਂਟੀਫਾਈਡ ਹੈ ਬਿਲਕੁਲ ਸ਼ੂਨਾ ਰੈਸਟ। ਕਿਨੇ ਕਿਨੇ ਟੋਟਲ ਕਿਨੇ ਬੰਦੇ ਦੇਖੋ ਜੀ ਉਹ ਸਾਰੇ ਹੈਗੇ ਉਹ ਅਸੀਂ ਤੁਹਾਨੂੰ ਦਰਸਾਉਂਦਾ।